ਲੱਦ ਲੈ ਬੈਗ, ਚੱਲੇ ਬਈ ਛੁੱਟੀਆਂ ਕੱਟਣ। ਹਾਂ ਭੈਣੇ, ਘਰੇ ਵੀ ਟਿਕ ਜਾ ਕਰ, ਨਾ ਤੂੰ ਘਰੇ ਟਿਕਦੀ ਆ, ਨਾ ਉਹ ਸਾਡੇ ਵਾਲੀ ਟਿਕਦੀ ਆ।
ਛੁੱਟੀਆਂ ਤਾਂ ਜਾਣਾ ਹੀ ਜਾਣਾ ਸੀ, ਜਿੱਥੇ ਮਰਜ਼ੀ ਜਾ।
ਅੰਮ੍ਰਿਤਧਾਰੀ ਭੁੱਖੇ ਸੌਂ ਜਾਂਦੇ ਆ।
ਨਹੀਂ ਰਹਿੰਦੇ।
ਚੱਲ ਪਈ ਬਈ ਅੱਜ ਤਾਂ ਮਾਵਾਂ ਧੀਆਂ ਦੀ। ਚਲੋ ਲੜੋ। ਆ ਤੂੰ ਅੱਡ ਜਿਹੇ ਦਾ ਪਾਈ ਫਿਰਦੀ ਆ, ਮਗਰੋਂ ਲੀੜਾ ਮੁੱਕ ਗਿਆ ਸੀਗਾ ਮੂਹਰਲੇ ਸੂਟ ਦਾ। ਆ ਇਹਨੂੰ ਤਾਂ ਯਾਰ ਲੈ ਕੇ ਨਹੀਂ ਜਾਣ ਨਾਲੇ ਕਹਿੰਦੇ। ਬੋਲੇ, ਆ ਕਿਹਨੇ ਖੋਲਤਾ ਸ਼ੀਸ਼ਾ?
ਅੱਛਾ, ਅੱਛਾ।
ਇਹਨੇ ਕੂਹਣੀ ਰੱਖਤੀ ਉੱਤੇ।
ਲੈ। ਇੱਕ ਵਾਰ ਕੜੀ ਜੀ ਮਾਰਦੇ ਯਾਰ।
ਹਾਏ, ਮੈਂ ਸੰਦੀਪ ਬਾਹਰ ਖੋਲ ਦੇ ਸਿਰ।
ਓ ਡੈਡੀ, ਬਾਹਰ ਖੋਲੋ। ਹਾਂ, ਸੁਣ ਗਈ ਨਾ ਬਾਤ। ਤੂੰ ਅੱਡ ਜਿਹੇ ਦਾ ਪਾਈ ਫਿਰਦੀ ਆ, ਮਗਰੋਂ ਲੀੜਾ ਮੁੱਕ ਗਿਆ ਸੀਗਾ ਮੂਹਰਲੇ ਸੂਟ ਦਾ।
ਨਹੀਂ, ਆਈ ਆ।
ਆਈ ਆ, ਮੈਂ ਕਿਤੇ ਮਗਰੋਂ ਲੀੜਾ ਮੁੱਕ ਗਿਆ। ਮੂਹਰੇ ਹੋਰ ਡਿਜ਼ਾਈਨ, ਮਗਰੋਂ ਪਲੇਨ ਹੈ। ਮਾਸੀ ਕੋਲ ਜਾਣਾ ਓਏ? ਚੱਲ ਆ ਜਾ ਕਰਾਂ। ਇੱਧਰ ਨੂੰ। ਕਿੱਥੇ ਜਾਣਾ? ਨਾ, ਨਾ, ਤੈਨੂੰ ਨਹੀਂ ਲੈ ਕੇ ਜਾਣਾ। ਤੂੰ ਕੀ ਕਰਨਾ ਹੁਣ? ਚੱਲਿਆ ਕਿੱਥੇ ਆ ਤੂੰ?
ਉਹਦੇ ਕੋਲੇ ਜਾ, ਕੇਵਲ ਕੋਲੇ, ਉਹ ਦੂਜੇ ਦੇ ਬੰਤੀ ਕੋਲੇ ਜਾ। ਹਾਂ।
ਉਹ ਚਾਚਾ ਸਾਦਾ, ਤਾਇਆ ਸਾਦਾ ਵਾ, ਉਹ ਕਹਿੰਦਾ ਪੱਠੇ ਪਵਾ ਕੇ ਜਾ, ਫੇਰ ਜਾਈਂ। ਓ ਮਾਸੀ ਕੋਲੇ ਚੱਲਿਆ ਓਏ? ਹੈ, ਛੁੱਟੀਆਂ ਕੱਟਣ ਚੱਲਿਆ ਇਹ ਤਾਂ ਮੁੰਡਾ ਅੱਜ। ਹੈ ਓਏ, ਦੇਖੀ ਕਦੇ ਮੂਹਰ ਨੂੰ ਨਾ ਆ ਜੇ ਸਾਰਾ ਸਮਾਨ। ਆ ਦੋ ਰੰਗਾ ਸੂਟ ਪਾਈ ਫਿਰਦੇ ਆ ਲੈ। ਅੱਜ ਤਾਂ ਇੱਕੋ ਜਿਹੇ ਸੂਟ ਪਾਈ ਫਿਰਦੇ ਆ, ਸੰਤਰੀ, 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 ਸੰਤਰੀ। ਹਾਂ ਭੈਣੇ, ਘਰੇ ਵੀ ਟਿਕ ਜਾ ਕਰ, ਨਾ ਤੂੰ ਘਰੇ ਟਿਕਦੀ ਆ, ਨਾ ਉਹ ਸਾਡੇ ਵਾਲੀ ਟਿਕਦੀ ਆ। ਬਸ।
ਛੁੱਟੀਆਂ ਤਾਂ ਜਾਣਾ ਹੀ ਜਾਣਾ ਸੀ, ਜਿੱਥੇ ਮਰਜ਼ੀ ਜਾ।
ਜਾਣਾ ਹੀ ਆ।
ਲੈ, ਛੁੱਟੀਆਂ 'ਚ ਘਰੇ ਕੰਮ ਕਰੋ ਆਪਦਾ।
ਜ਼ਰੂਰੀ ਆ, ਹੁਣ ਮਸਾਂ ਆਉਂਦੀਆਂ ਨੇ ਸਾਲ ਬਾਅਦ।
ਲੈ।
ਸੱਦਿਆ ਨਾ ਕਰੋ ਫੋਨ ਲਾ ਕੇ ਵੀ ਆਓ, ਅੱਜ ਆ ਗਈ, ਕੱਲ੍ਹ ਨੂੰ ਆਉਣਾ ਨਹੀਂ ਬਸ।
ਚੰਗਾ, ਇਹ ਕਿੰਨੇ ਵਾਰੀ ਹੋ ਗਿਆ?
ਬਸ, ਬਸ, ਆਖਰੀ ਵਾਰ ਹੋ ਗਿਆ ਬਸ। ਵਿਆਹ ਨੂੰ ਆਵਾਂਗੇ ਤੇਰੇ।
ਬਾਹਲਾ ਚਿਰ ਹੋ ਗਿਆ ਹੁਣ।
ਆ, ਸਹੀ ਗੱਲ ਆ।
ਹੁਣ ਨਾ ਆਇਓ ਨਾ।
ਹਾਂ, ਛੁੱਟੀਆਂ ਹੋ ਗਈਆਂ ਵੀ, ਚਲੋ ਚੱਲ ਗਏ ਜਵਾਕਾਂ ਨੂੰ। ਆ ਇਹਨੂੰ ਤਾਂ ਯਾਰ ਲੈ ਕੇ ਨਹੀਂ ਜਾਣ ਨਾਲੇ ਕਹਿੰਦੇ। ਉਹਦਾ ਮੂਹਰੇ ਚੱਲਿਆ ਜਿਵੇਂ ਉਹਦੀ ਰੇਲ ਲੰਘਦੀ ਹੁੰਦੀ ਆ। ਚਲੋ, ਚਲੋ, ਚਲੋ ਕਰਾਂ, ਚੱਲ ਗਏ। ਗੱਡੀ ਦਾ ਅੱਜ ਕਰਾਉਣਾ ਸੀ, ਹੁਣ ਅੱਜ ਚੱਲੇ ਆ ਉੱਧਰ ਢੂਈਆਂ ਦਿਖਾਉਣ। ਹੁਣ ਆ ਕੇ ਦੇਖਦੇ ਆ। ਓ ਕੱਚੀ ਚੱਕੀ ਜਾਂਦੀਆਂ ਅੱਜ ਫੇਰ। ਆ ਰੰਗ ਦੀ ਬਾਲਟੀ ਫੇਰ ਲਿਆਤੀ, ਫੇਰ ਨਹੀਂ ਆਇਆ ਅੱਜ, ਹੁਣ ਕਿੱਧਰ ਜਾ ਵੜਿਆ ਉਹ? ਉਹ ਇਕੱਠਾ ਨਹੀਂ ਲਿਆਉਂਦਾ ਯਾਰ, ਮੈਂ ਉਹਨੂੰ ਕਿਹਾ ਇਕੱਠਾ ਲਿਆਵਾਂ, ਕੱਲ੍ਹ ਨੂੰ ਚੱਕ ਲਿਆਵਾਂਗੇ।
ਕੱਲ੍ਹ ਨੂੰ ਬੰਦਿਆਂ ਨੂੰ ਲੱਗ ਜਾਣ ਦੇ।
ਹੁਣ ਹੀ ਲੈ ਕੇ ਜਾਣਾ। ਪਹਿਲਾਂ ਬੋਲ ਕੇ ਦੱਸ ਵੀ ਜਾਣਾ ਐ, ਕਹਿ ਜਾਣਾ ਹੈ। ਚਲੋ ਤੋਤੇ ਆ ਜਾਓ।
ਚਲੋ ਚਲੋ ਕਰਾਂ। ਨੰਬਰ ਤਾਂ ਲੰਘ ਗਿਆ ਹੋਣਾ ਤੁਹਾਡਾ, ਪਾਠ ਕਰਨਾ ਪੈਣਾ ਹੁਣ। ਨੰਬਰ ਲੰਘ ਗਿਆ। ਲੱਦ ਲੈ ਬੈਗ, ਚੱਲੇ ਬਈ ਛੁੱਟੀਆਂ ਕੱਟਣ। ਹੈਂ ਓਏ?
ਹਾਂ, ਚੱਲੇ।
ਓ ਤੂੰ ਵੀ ਬੋਲ ਪਾ, ਹੂੰ ਹਾਂ ਹੀ ਕਹਿ ਦੇ। ਇਹਨੂੰ ਯਾਰ ਫਿਰ ਤਾਰ ਦੋ, ਇਹ ਤਾਂ ਬੋਲਦਾ ਜਵਾਬ ਹੀ ਨਹੀਂ ਦਿੰਦਾ। ਇਹਨੂੰ ਇੱਥੇ ਤਾਰ ਦੋ ਯਾਰ।
ਹਾਂਜੀ, ਆਏਂਗੇ, ਹਾਂਜੀ।
ਤਾਰ ਦਈਏ?
ਹਾਂਜੀ।
ਫਿਰ ਆਏਂ ਤਾਂ ਕਹਿੰਦੇ ਜਾਣਾ ਕਿੱਥੇ ਆ ਤੂੰ?
ਮਾਸੀ ਕੋਲ ਜਾਣਾ।
ਮਾਸੀ ਕੋਲ ਚੱਲਿਆ ਓਏ?
ਤੂੰ ਕਹਿ ਹਾਂਜੀ।
ਹੈਂ ਓਏ? ਹੈਂ?
ਆਏਂ ਨਹੀਂ ਪੁੱਤ, ਹਾਂਜੀ ਕਹਿੰਦੇ, ਹਾਂਜੀ।
ਢੂਈਆਂ ਠੀਕ ਆ ਹੁਣ ਪਰੇ? ਢੂਈ ਨੂੰ ਫਰਕ ਆ?
ਹਾਂ, ਮੇਰਾ ਫਰਕ ਆ।
ਹਾਂ ਵੀ ਤੁਹਾਡੇ ਫਰਕ ਆ ਜੀ?
ਹਾਏ, ਅੱਜ ਦੇ ਲੱਗਣਗੇ ਫਰਕ ਆ ਨਾ।
ਨਹੀਂ।
ਹਾਂ, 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 ਕੱਲ।
ਦੀਆਂ ਪਤਾ ਕੀ?
ਹਾਂ। ਕੀ ਕਹਿੰਦੀਆਂ ਸੀ?
ਪਰਸੋਂ ਚੌਥੇ ਮੈਂ
ਹਾਂ, ਹਾਂ, ਕੀ ਕਹਿੰਦੀਆਂ?
ਬਸ ਕਰ ਹੋਰ।
ਤੂੰ ਮੈਨੂੰ ਪਹਿਲਾਂ ਦੱਸਦੀ, ਫਿਰ ਮੈਂ ਲੈ ਕੇ ਹੀ ਨਹੀਂ ਆਉਣੀਆਂ ਸੀ।
ਅੱਜ ਦਾ ਦਿਨ ਤਾਂ ਦਿਖਾਉਣਾ ਹੀ ਆ।
ਲੈ।
ਫੇਰ ਭਾਵੇਂ ਨਾ।
ਕੀ ਕਹਿੰਦੀਆਂ ਸੀ?
ਦੋਨੇ ਚੁਗਣੇ ਫੜ ਕੇ ਕਹਿੰਦੇ, ਹਾਏ, ਇੱਥੇ ਦੁਖਦਾ ਹੀ ਆ, ਹਾਏ, ਹਾਂ, ਦੁਖਦੀ ਆ।
ਅਜੇ ਤਾਂ ਫਿਰ ਉਹਨੇ
ਮੈਂ ਕਿਹਾ ਦੱਸ ਆਰਾਮ ਕੀ ਆਇਆ ਵਾ। ਹੁਣ ਕਿੰਨੇ ਠੀਕ, ਹੁਣ ਜਾਣਾ ਕਰਕੇ ਹੁਣ ਠੀਕ ਆ।
ਉਹ ਨਹੀਂ, ਉਹ
ਬੋਤਲਾਂ ਦੇ ਸਾਹ ਤਾਂ ਦੁਖਦੇ ਹੀ।
ਓਏ, ਊਂ ਵੀ ਤਿੰਨ ਚਾਰ ਵਾਰੀ ਜਾਣਾ ਪੈਣਾ, ਤਾਂ ਮੰਨ ਕੇ ਬੈਠੇ ਵੇ ਆ, ਇੱਕ ਵਾਰੀ ਥੋੜੋ, ਇੱਕ ਵਾਰੀ ਤਾਂ ਅੱਜ ਤਾਂ ਉਹਨੇ ਦੇਖਣਾ ਵੀ ਕੀ ਕਿੰਨਾ ਕੁ ਫਰਕ ਪਿਆ।
ਮੇਰੇ ਨਾ, ਫੇਰ ਤੂੰ ਹੱਸਣਾ ਵਾ।
ਨਹੀਂ, ਆ ਠੀਕ ਹੀ, ਹਾਂ।
ਮੇਰੇ ਨਾ ਐਵੇਂ ਤਾਂ ਮੇਰੇ ਤੇ ਪਰਸੋਂ ਤੱਕ ਤਾਂ ਕੋਈ ਫਰਕ ਨਹੀਂ ਸੀ, ਕੱਲ ਦਾ ਪਿਆ ਹੋਇਆ।
ਹੈਂ? ਆਹੋ, ਕੱਲ ਪਤਾ ਸੀਗਾ ਵੀ ਕੱਲ ਨੂੰ ਜਾਣਾ। ਆਹ ਗੱਲ ਸੀ।
ਹੌਲੀ ਹੌਲੀ ਫਰਕ ਸੀ।
ਹੌਲੀ ਹੌਲੀ ਪੈਣਾ ਫਰਕ ਤਾਂ ਯਾਰ।
ਜਿਹੜੇ ਬੋਤਲਾਂ ਬੂਤਲ ਉਹਦੇ ਵੀ ਦੁੱਖ ਲੱਗਦਾ ਹੋਊਗਾ ਨਾ।
ਤੇ ਬੋਤਲਾਂ ਦਾ ਹੁਣ ਉਹ ਐਂ ਮੋੜ ਕੇ ਲਾਉਣੀਆਂ ਨਾ।
ਸਾਡੀ ਮੈਂ ਤਾਂ ਆਕੜ ਗਈ ਸੀ।
ਹਾਂ। ਤੂੰ ਵੀ ਲਵਾ ਲਈ, ਦੇਖ ਲੈ ਅੱਜ ਤਾਂ।
ਨਾ ਭਾਈ।
ਹੈਂ?
ਬਾਬਾ ਸੁੱਖ ਰੱਖੇ।
ਹਾਂ।
ਅਸੀਂ ਤਾਂ ਠੀਕ ਠਾਕ ਆ, ਵਾਹਿਗੁਰੂ ਚੜ੍ਹਦੀ ਕਲਾ ਚ।
ਬੋਲੇ, ਆ ਕਿਹਨੇ ਖੋਲਤਾ ਸ਼ੀਸ਼ਾ?
ਅੱਛਾ, ਅੱਛਾ।
ਇਹਨੇ ਕੂਹਣੀ ਰੱਖਤੀ ਉੱਤੇ।
ਲੈ।
ਮੈਂ ਵੀ ਕਿਹਾ, ਆਹ ਕੀ ਹੋ ਗਿਆ?
ਹੋਰ ਆ ਜੈਕਾਰਾ ਵੀ ਵਿੱਚ ਹੀ ਰਖਾਤਾ ਤੂੰ। ਠੀਕ ਆ।
ਆਹ ਕੀ ਹੋ ਗਿਆ ਜੈਕਾਰਾ? ਮੈਂ ਕਿਹਾ ਖੋਲ ਕੇ ਸੱਟਣ ਲੱਗ ਗਿਆ ਸੀ।
ਉਹ ਬੁੜੀਆਂ ਹੁੰਦੀਆਂ ਵੀ ਚਰਿੱਤਰ ਵਾਲੀਆਂ ਹੀ ਆ, ਸਹੀ ਗੱਲ ਆ ਬਈ। 365 ਚਰਿੱਤਰ ਹੀ ਆ ਤੁਹਾਡੇ ਤਾਂ।
ਮਾਸੀ, 10 ਚਲਿੱਤਰ ਆਪਣੇ।
ਚਲਿੱਤਰ ਹੀ ਆ ਹੁਣ, ਆਹ ਦੇਖ ਲੈ, ਪਰਸੋਂ ਦੀਆਂ ਤੁਸੀਂ ਕਰੀ ਜਾਂਦੇ, ਹਾਏ ਮੈਨੂੰ ਤਾਂ ਫਰਕ ਨਹੀਂ, ਫਰਕ ਨਹੀਂ। ਹੁਣ ਤੁਸੀਂ ਕਹੀ ਜਾਂਦੇ ਫਰਕ ਆ।
ਨਹੀਂ ਇੰਦਰਜੀਤ, ਮੈਨੂੰ ਕੱਲ ਹੀ ਪਿਆ ਵਾ।
ਲੈ, ਹਫ਼ਤੇ ਦਾ ਹਜੇ ਕੱਲ ਫਰਕ ਪਿਆ।
ਬੋਲ ਪਾ ਹੁਣ।
ਆਹੋ।
ਹਾਂ, ਬਾਹਲੀਆਂ ਚਰਿੱਤਰ ਕਰਦੀਆਂ ਵੀ, ਸਹੀ ਗੱਲ ਆ। ਇੰਨੇ ਚਰਿੱਤਰ।
ਬੰਦੇ ਨੂੰ ਚਰਿੱਤਰ ਕਰ।
ਅਸੀਂ ਤਾਂ ਕਰਦੇ ਹੀ ਨਹੀਂ, ਅਸੀਂ ਤਾਂ ਸਾਫ਼ ਕਹਿ ਦਿੰਦੇ ਆ ਵੀ ਨਹੀਂ ਫਰਕ ਤਾਂ ਨਹੀਂ, ਜੇ ਫਰਕ ਆ ਤਾਂ ਫਰਕ ਆ।
ਰੱਜੀ ਨੇ ਹੋਣਾ ਨਾ।
ਹੈਂ?
ਹਾਏ ਮਾਸੜਾ, ਮੇਰੇ ਦੁੱਖ ਦੇਖ ਕੇ ਬਹੁਤ ਦੁੱਖ
ਆ।
ਮੇਰੇ ਨਹੀਂ ਮਾਸੜਾ ਫਰਕ ਆ ਜੇ।
ਲੈ ਦੇਖ ਲੈ।
ਮਾਸੜਾ।
ਹੁਣ ਭੈਣੇ ਕਹੀ ਜਾਂਦੀ ਮੈਨੂੰ ਫਰਕ ਪੈ ਗਿਆ ਕੱਲ।
ਫਿਰ ਕੱਲ ਪਤਾ
ਕੱਲ ਦਾ ਪਿਆ ਹੋਇਆ।
ਹਾਂ।
ਕੱਲ ਦਾ ਪਿਆ।
ਆ ਬੈਠੀ ਆ। ਇਹਨੇ ਵੀ ਆ ਵੀ ਮੈਨੂੰ ਲੱਗਦਾ ਕੰਮ ਤੋਂ ਟਲਦੀ ਕੋਈ ਕਹਿ ਦਿੰਦੀ ਆ ਗੱਲ
ਮੈਂ ਤਾਂ ਕੰਮ ਕਰਨ ਤਿਆਰ ਆ, ਮੈਂ ਨਹੀਂ ਟਲਣ ਵਾਲੀ, ਅੱਗੇ ਨਹੀਂ ਇੰਨੇ ਟਾਈਮ ਦੀ ਟਲੀ ਮੈਂ।
ਹਾਂ।
ਹੁਣ ਹੀ ਟਲਣਾ ਸੀ।
ਤੇ ਹੋਰ ਕੀ ਆ, ਹੁਣ ਤਾਂ ਐ ਟੌਰ ਨਾਲ ਬੈਠੀ ਹੁੰਦੀ ਆ ਮੰਜੇ ਤੇ, ਐ ਪਈ ਹੁੰਦੀ ਆ ਆਰਾਮ ਨਾਲ।
ਪਈ ਹੁੰਦੀ ਆ ਮੈਂ।
ਕੰਮ ਤਾਂ ਫੇਰ ਵੀ ਕਰਦੀ ਆ।
ਬਈ ਹੁਣ ਤਾਂ ਕੋਈ ਕੰਮ ਨਹੀਂ ਕਰਦੀ ਮੰਮੀ, ਤੈਨੂੰ ਜਮਾਂ ਵਿਹਲੀ ਛੱਡਿਆ।
ਭਾਂਡੇ ਮਾਂਜ ਦਿੰਦੀ ਆ ਫੇਰ।
ਭਾਂਡੇ ਕਦੋਂ?
ਚਾਹ ਵੀ ਕਰ ਦਿੰਦੀ ਆ।
ਹਾਂ, ਹੁਣ ਤਾਂ ਜਮਾਂ ਫਰੀ ਆ।
ਸਿਰਫ ਚਾਹ।
ਪਿਛਲੇ ਹਫਤੇ ਤੇ ਆਹ ਹਫਤੇ ਤੇ ਨਹੀਂ ਕੁਛ ਨਹੀਂ ਕੀਤਾ।
ਆਹ ਹਫਤੇ ਜਮਾਂ ਜਮਾਂ ਫਰੀ ਰੱਖੀ ਆ।
ਆਹ ਹਫਤੇ ਮਾਸੀ ਤੇ ਕੁਛ ਨਹੀਂ।
ਚੱਲ ਚਾਹ ਦਾ ਕਿਹੜਾ ਜ਼ੋਰ ਲੱਗਣਾ।
ਮੈਂ ਸਾਰਾ ਕੀਤਾ ਵਾ, ਮੈਂ ਜਮਾ ਨਹੀਂ ਰੈਸਟ ਕੀਤਾ, ਮੈਂ ਸਾਰਾ
ਹਾਂ, ਫਿਰ ਤਾਂ ਹੀ ਤੇਰਾ ਭੈਣੇ ਫਿਰ ਕੱਲ ਫਰਕ ਪਿਆ ਨਾ। ਹਾਂ, ਜਾਣਾ ਤਾਂ ਭੈਣ ਨੇ ਮੂੰਹ ਸੀਗਾ। ਚੱਲ ਕੋਈ ਨਾ, ਦਿਖਾ ਦੀ ਅੱਜ, ਉਹਨੇ ਕਿਹਾ ਸੀ ਬਈ ਬਾਈ ਨੇ।
ਛੁੱਟੀਆਂ ਕੱਟਣ ਜਾਣਾ ਇਹਨੇ ਤਾਂ।
ਚੱਲ ਛੁੱਟੀਆਂ ਤਾਂ ਕੱਟਣੀਆਂ ਹੀ ਆ, ਪਰ ਉਹਦੇ ਦੁਖਦਾ ਤਾਂ ਉਹ ਦੁਖਦਾ ਹੀ ਆ ਨਾ। ਆਈ ਬਸ।
ਬਸ ਕਰ, ਬਸ ਕਰ ਤੂੰ ਹੁਣ।
ਬਾਹਲੇ ਚਰਿੱਤਰ ਆ ਬਈ, ਬਾਹਲੇ।
ਜੀ ਹੋ ਕੇ ਜਦੀ ਲੱਗ ਜਾਂਦੀ।
ਇਹ ਤਾਂ ਮੈਂ ਤਾਂ ਸੁਣਿਆ ਹੀ ਸੀ, ਅੱਜ ਤਾਂ ਮੈਂ ਦੇਖ ਵੀ ਲਿਆ ਅੱਖੀਂ।
ਮੈਂ ਕਿਹਾ ਰੱਜੀ ਠੀਕ ਆ ਬਿੱਟੂ ਹੀ।
ਅੱਜ ਬੱਕਰੀਆਂ ਜਾਂਦੀਆਂ, ਅੱਜ ਬੱਕਰੀਆਂ।
ਮੇਰੇ ਕੋਈ ਫਰਕ ਨਹੀਂ ਹੈਗਾ।
ਉਹ ਲੈਣਗੀਆਂ ਬੱਕਰੀਆਂ।
ਲੈ ਹੁਣ ਬੱਕਰੀਆਂ ਨੂੰ ਹੱਥ ਲਾ।
ਆ ਲੈ।
ਲੈਣੀ ਬੱਕਰੀ?
ਕੱਲ ਖੇਤ ਜਦੋਂ ਗਿਆ ਸੀਗਾ, ਉੱਥੇ ਬੱਕਰੀਆਂ ਸੀਗੀਆਂ।
ਹਾਂ।
ਬੱਕਰੀਆਂ ਨੂੰ ਕਿਹਾ, ਮੈਂ ਕਿਹਾ ਹੱਥ ਲਾ ਲਾ, ਹੱਥ ਨਹੀਂ ਲਾਇਆ, ਡਰੀ ਗਿਆ।
ਉਹ ਨਾਲੇ ਦਾ ਭੈਣੇ ਕਹਿੰਦੀ ਮੰਗਲਵਾਰ ਨੂੰ ਜਾ ਕੇ ਆਉਣਾ, ਗਈ ਨਹੀਂ ਫਿਰ?
ਗਏ, ਆਏ, ਜਾਏ।
ਕੀ ਕਹਿੰਦਾ ਡਾਕਟਰ?
ਉਹਨਾਂ ਨੇ ਸਾਰੀਆਂ ਰਿਪੋਰਟਾਂ ਲੈ ਲਈਆਂ।
ਹਾਂ।
ਕੋਈ ਵੀ ਉਹ ਨਹੀਂ ਹੈ ਹੀ ਨਹੀਂ, ਕੋਈ ਤਕਲੀਫ ਹੀ ਨਹੀਂ ਹੈਗੀ।
ਫੇਰ ਕੀ ਚੱਕਰ ਪਿਆ?
ਪਤਾ ਉਹ ਕਹਿੰਦੇ ਇਹ ਤਾਂ
ਕਿੱਥੋਂ ਦੁਖਦਾ, ਇੱਥੋਂ ਹੀ ਦੁਖਦਾ?
ਰੱਬ ਦੇ ਹੱਥ ਆ ਉਹਦਾ ਕਹਿੰਦਾ।
ਜਾਣੀ ਤਕਲੀਫ ਕੋਈ ਰਿਪੋਰਟ 'ਚ ਕੁਛ ਵੀ ਨਹੀਂ ਆਇਆ?
ਇੰਦਰਜੀਤ, ਇੱਥੇ ਤੱਕ ਨਾ ਜੇ ਆਪਾਂ ਕਹਿੰਦੇ ਸੀ, ਸਾਰੇ ਕਹਿੰਦੇ ਨੇ ਕਿ ਦਿਮਾਗ 'ਚ ਹੋਣਾ ਇਹਦੇ ਕੁਛ, ਦਿਮਾਗ 'ਚ ਵੀ ਕੋਈ ਨੁਕਸ ਨਹੀਂ ਹੈਗਾ।
ਓਏ ਫੇਰ ਇਹ ਪਤਾ ਕੀ ਆ, ਇਹਨੂੰ ਆੜ ਪੈ ਗਈ, ਅੱਲ ਪੈ ਗਈ, ਇਹ ਆਪ ਹੀ ਐ, ਇਹਨੂੰ ਹਟਾਇਆ ਕਰੋ, ਬੋਲੂਗਾ ਇਹ।
ਬੋਲ ਤੂੰ ਬੋਲ ਇਹਨੂੰ।
ਇਹ ਜਦੋਂ ਇਹ ਕਹਿਣਾ ਹੁੰਦਾ ਨਾ ਆ, ਇਹਦੇ ਜਾਏ ਇੱਕ ਧਰਤੀ, ਫਿਰ ਡਰ ਨਾ ਬੋਲਿਆ ਕਰ।
ਨਹੀਂ, ਮੈਂ ਤਾਂ ਬੋਲਦੀ
ਇੱਧਰ ਆ, ਨਹੀਂ ਬੋਲਦੀ ਕਰਤਾ।
ਇਹ ਤਾਂ ਮੈਂ ਤਾਂ ਜਦ ਮੈਨੂੰ ਐ ਕਹਿ ਕੇ ਬੁਲਾਓ, ਮੈਂ ਤਾਂ ਬੋਲਦੀ ਨਹੀਂ ਹੈਗੀ।
ਹਾਂ, ਤੂੰ ਮੰਮੀ
ਜਦੋਂ ਮੈਨੂੰ ਮੰਮਾ ਕਹਿਣਾ ਨਾ, ਮੈਂ ਫੇਰ ਹਾਂ ਕਹਿੰਦੀ।
ਫਿਰ ਮੰਮੀ ਆਪੇ ਲੱਗੂਗਾ ਹੀ।
ਉਹ ਬੋਲਦਾ ਨਹੀਂ ਤੂੰ। ਹਾਂ ਹਾਂ, ਨਹੀਂ, ਡਾਕਟਰ ਕਹਿੰਦਾ ਸਹੀ ਆ ਤੂੰ, ਬੋਲਿਆ ਕਰ।
ਕਹਿੰਦਾ ਮੈਂ ਕਿਹਾ ਡਾਕਟਰ ਕਹਿੰਦਾ ਨਹੀਂ, ਠੀਕ ਆ।
ਹਾਂ, ਆ ਪਤਾ ਹੈ।
ਜੋ ਚੀਜ਼ ਖਾਣੀ ਆ ਤਾਂ ਕਹੋ, ਆ ਆ।
ਉਹ ਬੋਲਿਆ ਕਰ।
ਆ ਓਏ ਆ ਮੂੰਹ ਮੰਗਦਾ।
ਬਠਿੰਡੇ ਗਏ ਸੀ ਭੈਣੇ?
ਹਾਂ, ਬਠਿੰਡੇ ਖਾਸ।
ਉਹ ਕੀ ਕਹਿੰਦੀ, ਲੱਗ ਜੂਗਾ?
ਦੇਖੋ, ਕਹਿੰਦੀ ਰੱਬ ਸਿਰ ਤੇ ਆ, ਕਿ ਲੱਗ ਵੀ ਸਕਦਾ ਵਾ।
ਕਿਹੜੇ ਹਸਪਤਾਲ 'ਚ ਗਏ ਸੀ ਬਠਿੰਡੇ?
ਦਸ਼ਮੇਸ਼ ਹਸਪਤਾਲ।
ਦਸ਼ਮੇਸ਼ 'ਚ।
ਫਿਰ ਸਾਰੀ ਵਿੱਚ ਪਾ ਕੇ ਮਸ਼ੀਨ 'ਚ ਸਾਰਾ ਚੈੱਕ ਕੀਤਾ।
ਹਾਂ ਓਏ, ਦੁੱਖ ਤਾਂ ਨਹੀਂ ਲੱਗਿਆ ਸੀ?
ਆਏ ਕਿੱਥੇ, ਇਹਦੇ ਤਾਂ ਮਾਰੀਆਂ ਜਦੋਂ ਮਾਰੇ ਚੀਕ ਨਾਲ, ਇਹ ਵੀ ਮਾਰੇ ਚੀਕਾਂ ਉੱਡੀਆਂ ਉੱਡੀਆਂ।
ਕੌਣ ਮਾਰੇ ਮਸ਼ੀਨ?
ਮਸ਼ੀਨ ਮਾਰਦੀ ਚੀਕਾਂ, ਇਹ ਤਾਂ ਨਾਲ ਮਾਰੇ ਉੱਡੀਆਂ ਉੱਡੀਆਂ।
ਹਾਂ ਓਏ।
ਇਹ ਤਾਂ ਵਿੱਚੋਂ ਨਿਕਲ ਕੇ ਭੱਜ ਇਹ ਤਾਂ ਵਿੱਚੋਂ ਨਿਕਲ ਕੇ ਭੱਜ ਲਿਆ।
ਚੀਕਾਂ ਛੱਡਦਾ ਸੀ ਮਸ਼ੀਨ 'ਚ ਪਿਆ। ਪਹੁੰਚ ਗਏ ਆ ਜੀ ਭਰੋਵਾਲ ਠਾਠ ਦੇ ਵਿੱਚ ਤੇ ਅੱਜ ਹੈਗਾ ਐਤਵਾਰ ਦਾ ਦਿਨ। ਢੂਈਆਂ ਦਿਖਾਉਣੀਆਂ ਸੀ ਮੰਮੀ ਤੇ ਭੈਣ ਦੀ, ਕਿਉਂਕਿ ਮੰਮੀ ਦੇ ਮਣਕਣੇ ਬੈਠੇ ਵੇ ਆ। ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ। ਤੇ ਆਪਣਾ ਨੰਬਰ ਲੰਘ ਗਿਆ ਸੀਗਾ, ਇਸ ਲਈ ਹੁਣ ਪਹਿਲਾਂ ਘੰਟਾ ਪਾਠ ਕਰਾਂਗੇ, ਉਸ ਤੋਂ ਬਾਅਦ ਫਿਰ ਨੰਬਰ ਲੱਗੂਗਾ। ਅੱਜ ਭੀੜ ਵੀ ਵਾਹਵਾ, ਸੁੱਖ ਨਾਲ ਵਾਹਿਗੁਰੂ ਮਿਹਰ ਕਰਨ ਸਾਰਿਆਂ ਤੇ।
ਬਹੁਤੀ ਸੰਗਤ ਦੂਰੋਂ ਨੇੜਿਓਂ ਵਾਲੀ ਟਾਈਮ ਨਾਲ ਹੀ ਆ ਜਾਂਦੀ ਹੈ ਤੇ ਉਹਨਾਂ ਦੇ ਫਿਰ ਜਲ ਪਾਣੀ ਲਈ ਇੱਥੇ ਲੰਗਰ ਚੱਲਦਾ ਹਰ ਟਾਈਮ ਤੇ ਫਿਰ ਸੰਗਤ ਜਲ ਪਾਣੀ ਛਕਦੀ ਹੈ। ਇਹ ਸਥਾਨ ਪਿੰਡ ਭਰੋਵਾਲ ਨੇੜੇ ਭੂੰਦੜੀ, ਜ਼ਿਲ੍ਹਾ ਲੁਧਿਆਣਾ ਵਿਖੇ ਮੌਜੂਦ ਆ। ਸੰਗਤ ਪਿਛਲੀ ਵੀਡੀਓ ਦੇ ਵਿੱਚ ਪੁੱਛਦੀ ਸੀ ਐਡਰੈਸ। ਕਿੰਨੇ ਪਾਠ ਕੀਤੇ ਮੰਮੀ? ਕਿੰਨੇ ਪਾਠ ਕੀਤੇ ਤੁਸੀਂ?
ਮੈਂ ਤਾਂ ਦੋ ਹੀ ਹੋ ਗਏ, 50 ਕਰਤੇ
ਭੈਣੇ, ਤੂੰ ਕਿੰਨੇ ਕੀਤੇ ਆ?
50 ਸਿਮਰਨ।
ਦੋ ਸਿਮ, ਦੋ ਜਪਜੀ ਸਾਹਿਬ ਦੇ, ਬਾਕੀ ਸਿਮਰਨ ਕੀਤਾ। ਆਹੋ, ਪੁੱਛਣਗੇ ਨਾ ਉੱਥੇ ਹੁਣ ਉਹ। ਬਾਬਾ ਪੁੱਛੂ, ਫਿਰ ਦੱਸ ਦਿਓ।
ਹਾਂ ਭੈਣੇ, ਕੀ ਹਾਲ ਆ?
ਹਾਂ, ਵਧੀਆ, ਤੂੰ ਦੱਸ।
ਮੈਂ ਤਾਂ ਆਪ ਵਧੀਆ।
ਅੱਛਾ, ਮੈਂ ਤਾਂ ਮਸਾਂ ਮਿਲੀ ਆ।
ਸੱਚੀ ਮੌਸਮ।
ਮੈਂ ਤਾਂ ਆਸਟ੍ਰੇਲੀਆ 'ਚ ਦੇਖਦੀ ਸੀ ਤੈਨੂੰ, ਮੇਰੀ ਧੀ ਕਹਿ ਦਿੰਦੀ ਆ ਤੇ ਉਹ ਬੇਬੇ ਫੇਰ ਬਣਾਉਂਦੀਆਂ ਸੀ, ਫੇਰ ਬਣਾਉਂਦੀਆਂ ਸੀ। ਬੇਬੇ ਅੱਜ ਫੇਰ ਆਏ ਸੀ। ਅੱਛਾ। ਆਹੋ, ਅੱਗੇ ਮੈਂ ਦੱਸਦੀ ਸੀ ਐਤਵਾਰ ਆਏ।
ਅੱਛਾ, ਆਹੋ, ਐਤਵਾਰ ਨੂੰ ਆਏ ਸੀ ਅਸੀਂ, ਐਤਵਾਰ ਨੂੰ।
ਆਹੋ, ਕਹਿੰਦੇ ਸਹੇਲੀ ਆਈ ਸੀ।
ਹਾਂ, ਮੈਨੂੰ ਖਨ ਕਿਹਨੇ ਦੱਸਿਆ ਵੀ ਇਹ ਗਈ ਵੀ ਆ। ਮੈਂ
ਨਹੀਂ, ਮੈਂ ਮੁੜਿਆ ਹੀ ਦਿੱਲੀਓਂ।
ਅੱਛਾ।
ਮੇਰਾ ਨਵਾਂ ਪਾਸਪੋਰਟ ਤੇ ਚੜਿਆ ਨਹੀਂ ਪੁਰਾਣੇ ਤੇ। ਪੁਰਾਣਾ ਸੀਗਾ, ਨਵੇਂ ਤੇ ਨਹੀਂ ਚੜਿਆ ਨਹੀਂ।
ਹੁਣ ਨਵਾਂ ਚੜਿਆ ਨਹੀਂ?
ਨਹੀਂ, ਹੁਣ ਫੇਰ ਲੱਗਣਾ।
ਦੁਬਾਰੇ ਲੱਗੂ ਹੁਣ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਘਟ ਗਿਆ ਵੇ ਤੈਨੂੰ।
ਹੈਂ, ਦਿਲ ਘਟ ਗਿਆ। ਬਹਿ ਜਾ, ਬਹਿ ਜਾ, ਸੀਟਾਂ ਗਰਮ ਹੋਈਆਂ ਪਈਆਂ। ਚਲੋ ਵੀ। ਹੋ ਹੋ, ਕਿੰਨੀ ਠੰਡੀ ਗੱਡੀ ਆ। ਜਾਨੂ ਨੇ ਠੰਡੀ ਹੋਣਾ ਤਾਂ ਆਪਾਂ ਘਰੇ ਪਹੁੰਚ ਜਾਣਾ।
ਮਾਸੀ ਨੂੰ ਕਹਿ ਕੁਛ ਖਾਣ ਲਿਆ ਚੀਜ਼ੀ।
ਲੈ, ਮਾਸੀ ਵਾਲੀ ਕੋਈ ਖਾਈ।
ਉਹਨਾਂ ਨੂੰ ਹੋਰ ਕੋਈ ਕੰਮ ਨਹੀਂ?
ਨਹੀਂ ਨਹੀਂ, ਮਾਸੀ ਵਾਲੀ ਚੀਜ਼ ਕੋਈ ਖਾਈ ਤੂੰ।
ਮਾਸੀ ਨੂੰ ਕਿਹਾ ਸੀ ਉਹਨੇ
ਉਹ ਆਪ ਸਮੋਸੇ ਹੀ ਲਿਆਉਂਦੇ ਆ, ਸਮੋਸੇ।
ਆ ਗਏ ਅਸੀਂ।
ਹਾਂ।
ਤੇਰੇ ਕੋਲ ਰੌਣਕ।
ਕਿਉਂਕਿ ਆ ਗਏ ਛੁੱਟੀਆਂ ਕੱਟਣ ਮਾਸੀ, ਖਾਣ ਨੂੰ ਹੁਣ ਮੁੱਕਣਾ ਨਹੀਂ ਚਾਹੀਦਾ ਸਾਡਾ ਸਮਾਨ।
ਕੋਈ ਸਾਡੇ ਬਸ ਹੁਣ ਨਹੀਂ ਖਾਣਾ।
ਆ ਲੈ ਭਰੂ ਆ ਤਾਂ ਮੈਂ, ਆ ਤਾਂ ਆਈ ਭਰੂ।
ਸਮਾਰ ਸਮਾਰ ਦਿਖਾਉਣਗੇ।
ਆਈ ਭਰੂ ਮੈਂ ਤਾਂ, ਮੈਂ ਕੋ ਮਾਸੀ ਦੇਖ ਲਾ ਐ ਬੋਲਦੀ ਆ।
ਨਾ ਵੇ, ਕਿਉਂ ਭਾਨੀਆਂ ਮਾਰਦਾ?
ਮਾਸੀ ਕੋਲੇ ਛੁੱਟੀਆਂ ਕੱਟਣ ਆਏ ਆ, ਮਾਸੀ ਦੇ ਖਿਲਾਫ ਹੀ ਬੋਲੀ ਜਾਂਦੇ ਹੋ ਤੁਸੀਂ।
ਦੇਖ ਤਾਂ ਸਹੀ।
ਆ ਲੈ ਮੈਂ ਦੱਸਦਾ ਜਾ ਕੇ, ਮੈਂ ਕੋ ਦੇਖ ਲਾ ਵੀ ਚੁਗਲੀਆਂ ਕਰਦੇ ਆ।
ਤੇ ਆ ਕੱਟਦੀ ਮੈਂ ਵਿੱਚੋਂ।
ਹਾਂ।
ਅੱਜ ਤਾਂ ਛੁੱਟੀਆਂ ਰੋਜ਼ ਹੀ ਕੱਟ ਜਾਂਦੇ ਆ, ਅੱਜ ਆ ਕੇ ਆਉਂਦੇ ਆ ਤਾਂ ਬਾਅਦ ਫੇਰ ਛੁੱਟੀ ਕੱਟ ਜਾਂਦੇ।
ਇੱਕ ਤਾਂ ਮਾਸੀ ਨੂੰ ਆਹ ਹੱਥ ਮਾਰੀ, ਉੱਥੇ ਕਦੀ ਕਿਸੇ ਨੇ ਗੱਲ ਕਿ ਏਡੀ ਤਾੜੀ ਮਾਰੀ ਆਏ ਕਹਿ ਕੇ।
ਅੰਦਰ।
ਤਾੜੀ ਤਾਂ ਐ ਮਾਰ ਦੂ ਜਿਵੇਂ ਮਹੰਤਾਂ ਦੇ ਟੱਬਰ ਚੋਂ ਹੁੰਦੀ ਆ।
ਹਾਂ, ਫੇਰ ਤਾੜੀ ਨਾ।
ਤਾੜੀ ਨਹੀਂ ਮਾਰਨੀ ਚਾਹੀਦੀ। ਉਹ ਦੀਪਾ ਵੀ ਬਹੁਤ ਤਾੜੀ ਮਾਰਦਾ ਤੇਰਾ ਭੈਣੇ।
ਲਾਗੀ ਮਾਰ ਲੈ ਫੇਰ।
ਦੀਪਾ ਵੀ ਬਹੁਤ ਤਾੜੀਆਂ ਮਾਰਦਾ, ਉਹਨੂੰ ਵੀ ਹਟਾ।
ਅੰਮ੍ਰਿਤਧਾਰੀ ਭੁੱਖੇ ਸੌਂ ਜਾਂਦੇ ਆ।
ਨਹੀਂ ਨਹੀਂ ਰਹਿਣ ਦੇ, ਚੁੱਪ ਕਰ।
ਚੱਲ ਪਈ ਬਈ ਅੱਜ ਤਾਂ ਮਾਵਾਂ ਧੀਆਂ ਦੀ। ਚਲੋ ਲੜੋ ਲੈ, ਹੁਣ ਚੁੱਪ ਹੋ ਗਈਆਂ ਯਾਰ।
ਆਹੋ ਫਿਰ ਅੰਮ੍ਰਿਤਧਾਰੀ ਅੰਮ੍ਰਿਤਧਾਰੀ ਭੁੱਖੇ ਸੌਂ ਜਾਂਦੇ ਆ, ਰੋਟੀ ਖਾ ਕੇ ਨਹੀਂ ਸੌਂਦਾ।
ਹਾਂ ਦੱਸ ਬਈ। ਹਾਂ
ਜਿਹੜੀ ਗੱਲ ਅੰਮ੍ਰਿਤਧਾਰੀ ਅੰਮ੍ਰਿਤਧਾਰੀ ਲੈ,
ਸਹੀ ਗੱਲ ਆ।
ਤੈਨੂੰ ਵੀ ਕਮੈਂਟ ਮੱਲ ਗਲਤ ਆਉਣੇ ਆ।
ਹੋਰ ਸ਼ਰਾਬ ਪੀਣਿਆਂ ਨੂੰ ਚੌਲ ਖਾਣੇ ਨੂੰ ਲਾ ਲਓ।
ਜੇ ਕੋਈ ਗਲਤ ਆ ਅੰਬਰਧਾਰੀ ਕਦੇ ਹੁਣ ਬਈ ਅੰਬਰਧਾਰੀਆਂ ਦੀ ਜ਼ਿੰਦਗੀ ਨਾ ਬਈ ਕੋਈ।
ਹਾਂ, ਕੱਲ ਨੂੰ ਆ ਜਾਣ ਦੇ। ਨਾ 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 ਅੰਮ੍ਰਿਤਧਾਰੀ ਅੰਮ੍ਰਿਤਧਾਰੀ।
ਹਾਂ ਲੈ, ਜਿਹੜੀ ਗੱਲ ਹੁੰਦੀ ਆ ਉਹਦੀ ਕਹਿ ਦੂੰ ਅੰਮ੍ਰਿਤਧਾਰੀ ਅੰਮ੍ਰਿਤਧਾਰੀ। ਅੰਮ੍ਰਿਤਧਾਰੀ ਵੀ ਬੰਦਾ ਹੀ ਆ, ਉਹਨਾਂ ਨੇ ਹੁਣ ਕਰਕੇ ਨਹੀਂ ਦੇਖਣਾ ਸਾਰਾ ਕੁਝ।
ਹਾਂ ਹਾਂ,
ਉਹ ਕਿਹੜਾ ਗਲਤ ਕਰਦੀ ਆ ਤੂੰ ਕੁਛ ਨਾ ਬਈ।
ਤੈਨੂੰ ਆਉਣੀ ਦੇਖੀ ਦੇ ਲਾਉਂਦੇ।
ਇੱਥੋਂ ਤਾਰ ਤੇ
ਹਾਂ ਲੈ, ਐਵੇਂ ਹੈਪੀ ਕਹੀ ਜਾਂਦੀ ਆ।
ਕੁੱਟੂ ਮਾਸੀ
ਐ ਨਹੀਂ ਚੱਲ ਕਰਾਂ ਚੱਲ ਗਏ ਹੁਣ ਤੈਨੂੰ ਤਾਂ ਨਾਲ ਲੈ ਕੇ ਜਾਣਾ। ਕਾਕੋ ਨੇ ਰਹਿਣਾ ਇੱਥੇ ਮਾਸੀ ਕੋਲੇ ਤਾਂ। ਨਾ ਨਾ ਨਹੀਂ ਵਾ ਵਾ ਨਹੀਂ, ਉੱਠ ਕਰਾਂ ਚੱਲ ਗਏ। ਇਹ ਮਰੂੰਡਾ ਖਾ ਲੈ ਮਰੂੰਡਾ, ਮੱਖੀਆਂ ਵੀ ਨਾਲ ਲਿਆਂਦੀਆਂ ਮਰੂੰਡੇ ਤੁਸੀਂ ਤਾਂ।
ਇੱਥੇ ਹੋਰ। ਹਾਂ, ਹੁਣ ਥੱਲੇ ਨੂੰ ਕਰ।
ਚੱਲ ਕੋਈ ਨਾ, ਹੁਣ ਖਾ ਲੈਂਦੇ। ਮਰੂੰਡਾ ਖਾ ਲਓ ਜੀ ਮਰੂੰਡਾ। ਅੱਗੇ ਬਹੁਤ ਖਾਂਦੇ ਨੇ ਮਰੂੰਡਾ ਹਨਾ।
ਹਾਂ,
ਅਜੇ ਰੀੜੀ ਹੋਣੀ, ਕਣਕ ਨਹੀਂ ਵੱਢਦੇ ਹੁੰਦੇ ਸੀਗੇ।
ਉਹ ਰੀੜੀ ਦਾ ਮਰੂੰਡਾ ਲਿਆਂਦਾ।
ਕਣਕ ਵੱਢ ਕੇ ਫਿਰ ਜਿਹੜੀ ਰੀੜੀ ਹੁੰਦੀ ਸੀਗੀ, ਫਿਰ ਠੰਡੇ ਲਿਆਉਣਾ ਡੈਡੀ ਮੈਂ ਪਕੌੜੀਆਂ ਨੂਣ ਵਾਲੇ ਤੇ
ਹਾਂ
ਆਹਾ,
ਆ ਨੂਨ ਵਾਲੀਆਂ ਪਕੌੜੀਆਂ,
ਮਿੱਠੀਆਂ ਪਕੌੜੀਆਂ, ਮਰੂੰਡਾ,
ਨਾ ਮਰੂੰਡਾ।
ਉਹ ਗੋਲੀ ਵਾਲਾ ਬੱਤਾ ਲਾਲ ਦੁੱਧ ਚ ਪਾ ਕੇ।
ਗੋਲੀਆਂ ਦੇ ਬੱਤੇ ਪਾ ਦੁੱਧ ਚ ਪਾ ਕੇ ਡੈਡੀ ਨੇ ਬਾਲਟੀ ਚ ਘੋਲ ਲੈਣੇ,
ਸਹੀ ਗੱਲ ਆ।
ਬੜੇ ਸਵਾਦ ਲੱਗਦੇ ਹੁੰਦੇ ਸੀ। ਆ ਮਰੂੰਡਾ ਮਰਾਂਡਾ ਹੁਣ ਤਾਂ ਕੋਈ ਮਰੂੰਡਾ ਖਾਂਦਾ ਹੁੰਦਾ ਜੀ ਨਹੀਂ ਨਾ।
ਆਹਾ,
ਸਾਡਾ ਨਹੀਂ, ਫਿਰ ਸਾਡਾ ਪਾਪਾ ਹੀ ਬਹੁਤ ਖਾਂਦਾ ਹੁੰਦਾ ਸੀ, ਉਹਨੂੰ ਆਦਤ ਹੁੰਦੀ ਸੀ, ਉਹ ਲਿਆ ਕੇ ਰੱਖਦਾ।
ਰੇੜੀ ਕਹਿੰਦੇ ਹੁੰਦੇ, ਰੇੜੀ ਵੇਚ ਕੇ ਲੈ ਕੇ ਆਉਂਦੇ ਹੁੰਦੇ ਆ ਨਾ।
ਹਾਂ,
ਬਹੁਤਿਆਂ ਨੇ ਖਾਧੀ ਹੋਣੀ ਆ ਰੇੜੀ ਵੇਚ ਕੇ ਕਣਕ ਦੀ।
ਖਾ ਕੇ ਆਏ ਆ।
ਕਮੈਂਟ ਕਰਿਓ, ਦੱਸਿਓ ਵੀ ਕਿਹਨੇ ਕਿਹਨੇ ਖਾਧੀ ਆ। ਹੈ
ਸਤਨਾਮ ਬੇਬੇ ਇਹਨਾਂ ਨੂੰ ਬਾਲਟੀ ਜਿਹੜੀ ਦੀ ਦਿੰਦੇ ਹੁੰਦੇ ਸੀ।
ਅੱਧਿਆਂ ਨੂੰ ਤਾਂ ਹੁਣ ਪਤਾ ਹੀ ਨਹੀਂ ਨਵੇਂ ਪਨੀਰੀ ਨੂੰ ਤਾਂ ਵੀ ਕੀ ਹੁੰਦੀ ਆ ਰੇੜੀ।
ਅੱਗੇ ਘੁਮਾਰ ਹੁੰਦੇ ਸੀ ਉਹ ਰੇੜੇ, ਉਹ ਘੜਾ ਦੇ ਕੇ ਖੇਤ ਜਾ ਕੇ
ਹੂੰ
ਥੱਪਾ
ਕਣਕ ਦੀ ਪਾ ਉਹ ਲਿਆਉਂਦੇ ਸੀ। ਅੱਗੇ ਕਿਉਂਕਿ ਹੱਥਾਂ ਨਾਲ ਵੱਢਦੇ ਸੀ ਕਰਕੇ, ਇੱਕ ਪੰਡ ਲਿਆਉਂਦੇ ਸੀ ਕਣਕ ਦੀ, ਘੜਾ ਦੇ ਕੇ ਆਉਂਦੇ ਸੀ ਖੇਤ।
ਹੂੰ ਹਾਂ ਅੱਛਾ, ਪਾਣੀ ਨੂੰ
ਇਹ ਤਾਂ
ਹਾਂ, ਹੁਣ ਤਾਂ ਹੈ ਹੀ ਨੀਗਾ।
ਉਹ ਇਕੱਠੀ ਕਰ ਦਿੰਦੇ ਸੀ ਭਰੀਆਂ ਭਰੀਆਂ,
ਇੱਕ ਭਰੀ ਫੇਰ ਦਿੰਦੇ ਸੀ, ਭਰੀ ਜਾ ਕੇ ਇੱਕ।
ਘੜਾ ਦੇ ਜਾਂਦੇ ਸੀ।
ਇੱਕ ਭਰੀ ਲੈ ਜਾਂਦੇ ਸੀ ਕਣਕ ਦੀ।
ਉਹ ਜ਼ਮਾਨੇ ਥੋੜ੍ਹਾ ਹੁਣ।
ਟਾਈਮ ਬਦਲ ਗਿਆ।
ਹੁਣ ਤਾਂ ਕੋਈ ਭਰੀਆਂ ਨਾ ਦੇਵੇ, ਕੋਈ ਸੇਰ ਨਾ ਦੇਵੇ।
ਭਰੀ ਹੁਣ ਵੜਦੇ ਨਹੀਂ ਕੋਈ, ਹੁਣ ਤਾਂ ਮਹਾ ਕਪੈਨ ਨਾਲ ਚੱਕ ਲੈਂਦੇ ਆ ਕੰਮ।
ਹੂੰ ਹੂੰ
ਸੁੱਤੀ ਪਈ ਐ।
ਰਾਤ ਸੌਣੀ ਤਾਂ ਪਤਾ ਨਹੀਂ, ਪਹਿਲਾਂ 10 11 ਵਜੇ ਤੱਕ ਤਾਂ ਸੌਂ ਸੀ ਬੋਲੀ ਜਾਂਦੇ, ਚੱਲ ਗੱਲਾਂ ਬਾਤਾਂ ਕਰੇ।
ਲੈ ਸੌਣ ਕਿਉਂ ਨੀ ਦਿੱਤਾ?
ਫੇਰ ਕੀ ਕੀਤਾ, 2 ਵਜੇ ਆਏ ਆ ਖਣੀ, ਉਦੋਂ ਫੇਰ ਆ ਗਏ।
ਹਾਂ ਫਿਰ ਉਦੋਂ ਸੌ ਜਾਂਦੀ, ਕੀ ਕਰਦੀ ਸੀ?
ਲੈ ਮੁੰਡੇ ਨੇ ਆ ਕੇ ਮੇਰੇ ਹੱਥ 'ਤੇ ਮਾਰਿਆ, ਮੈਂ ਡਰ ਗਈ।
ਤੇ ਨਹੀਂ ਫੋਨ ਪਤਾ ਨਹੀਂ ਕੀ ਕਰ ਲੈ, ਚਾਬੀ ਵੀ ਆ ਪਈ ਆਪਣੇ ਵਾਲੀ ਗੱਡੀ ਦੀ ਲੈ।
ਇੱਥੇ ਛੱਡ ਕੇ ਤੁਰ ਗਿਆ ਉਹ।
ਮਾਰ ਬਾਜ
ਬਾਹਰ ਤੋਂ ਆਈ ਆ।
ਉੱਚੀ ਮਾਰ।
ਆ ਬਾਹਰ ਖੋਲੋ।
ਐ ਕਹਿ ਜੀ ਆ ਬਾਹਰ ਖੋਲਿਓ।
ਮੰਮੀ ਉਧਰ ਹੀ ਜਾ ਵੜਾ।
ਉਧਰ ਦੀ ਹੁਣ ਉਹ ਬਾਹਰ ਲਾਤਾ ਮੈਂ।
ਆ ਬਾਹਰ ਖੋਲੋ।
ਟੱਪ ਕੇ ਲੰਘ ਜਾ।
ਲਾ।
ਇੰਜਣ ਚੱਲਦਾ ਨਹੀਂ, ਤੂੰ ਖੋਲ ਲਾ।
ਟੱਪਿਆ ਨਹੀਂ ਆਣਾ ਕੋਈ ਨਾ, ਕੁਛ ਨਹੀਂ ਹੁੰਦਾ, ਫੜਦੇ ਆ।
ਗਰਮੀ ਕਿੰਨੀ ਆ।
ਪੱਖਾ ਛੱਡ ਲਾ।
ਪੱਖਾ ਅੱਡ ਕੇ ਬਹਿ ਜਾ ਬੈਠ।
ਲੈ ਤੂੰ ਉਧਰ ਹੀ ਜਾ ਕੇ ਤੂੰ ਖੋਲ ਕੇ।
ਮੈਂ ਨਹੀਂ ਜਾਣਾ ਉਧਰ ਦੀ ਭਾਈ, ਗਰਮੀ ਆ।
ਹਾਏ ਮੰਮੀ।
ਖੋਲ ਦੇਣ ਕਾ।
ਇੱਕ ਵਾਰ ਕੜੀ ਜੀ ਮਾਰਦੇ ਯਾਰ।
ਹਾਏ ਮੈਂ ਦੀ ਪਾਰ ਖੋਲ ਦੇ ਸਿਰ।
ਓ ਡੈਡੀ, ਬਾਹਰ ਖੋਲੋ। ਹਾਂ, ਸੁਣ ਗਈ ਨਾ ਬਾਜ ਹੁਣ?
ਬਾਹਰ ਖੋਲ ਕੇ ਜਾਵੋ।
ਹਾਂ ਲੈ, ਮੈਂ ਤੈਨੂੰ ਕੀ ਕਹੀ ਨਾ ਵੀ ਬਾਹਰ ਖਾਣ ਖੋਲੂ ਡੈਡੀ, ਹੁਣ ਤਾਂ ਬਾਜ ਹੀ ਨਹੀਂ ਦੇਣੀ ਆਉਂਦੀ।
ਮੈਨੂੰ ਨਹੀਂ ਆਉਂਦਾ ਰਹਿ।
ਕਿੱਥੇ ਆ?
ਗੰਨੂ ਨਾਲ ਗਿਆ ਮਾਡੇ ਤੇ।
ਚੱਲ।